ਇੱਕ ਵਾਰੀ ਦੀ ਗੱਲ ਹੈ ਜੀ ਕਿ ਇੱਕ ਡਾਕਟਰ ਕੋਲ ਇੱਕ ਬੰਦਾ ਕੁੱਤਾ ਲੈ ਕੇ ਗਿਆ। ਕੁੱਤਾ ਕਹਿਣਾ ਭੈੜਾ ਲੱਗਦਾ ਹੈ, ਡੋਗੀ ਕਹਿ ਦਿੰਦੇ ਕਈ। ਹੂੰ ਕੁੱਤਾ ਲੈ ਕੇ ਗਿਆ ਅਤੇ ਕਹਿੰਦੇ ਜੀ ਇਹ ਕੁੱਤਾ ਤੰਗ ਬਹੁਤ ਕਰਦਾ ਸਾਨੂੰ ਘਰੇ, ਪਰੇਸ਼ਾਨ, ਬਹੁਤ ਪਰੇਸ਼ਾਨ ਕਰਦਾ। ਕਹਿੰਦੇ ਵੀ ਇਹਨੂੰ ਕੋਈ ਕਮੀ? ਉਹ ਕਹਿੰਦੇ ਨਾ ਜੀ ਨਾ, ਏ ਸੀ ਵਿੱਚ ਰੱਖੀਦਾ ਆ, ਹੈਂ, ਸਵੇਰੇ, ਦੁਪਹਿਰੇ, ਸ਼ਾਮ ਨੁਹਾਈਦਾ ਆ, ਘੁੰਮਾਉਣ ਲੈ ਕੇ ਜਾਈਦਾ, ਹੈਂ, ਇਹਦੀ ਸਾਫ਼ ਸਫਾਈ ਦਾ ਧਿਆਨ ਰੱਖੀਦਾ ਆ, ਖਾਣ ਵੇਲੇ ਖਾਣ, ਘੁਮਾਉਣ ਵੇਲੇ ਘੁਮਾਉਣ, ਕਾਰਾਂ 'ਚ ਘੁੰਮਦਾ, ਏਸੀਆਂ 'ਚ ਸੌਂਦਾ, ਨਰਮ ਗੱਦਾ ਬਿਸਤਰਾ ਬਣਾ ਬਚਾ ਕੇ ਰੱਖਿਆ ਇਹਦੇ ਵਾਸਤੇ। ਡਾਕਟਰ ਨੇ ਵੇਖਿਆ ਅਤੇ ਕਹਿੰਦਾ ਛੱਡ ਜਾਓ ਜੀ ਚਾਰ ਦਿਨ ਵਾਸਤੇ ਅਤੇ ਕੁੱਤਾ ਤੁਹਾਡਾ ਜਿਹੜਾ ਨਾ ਉਹ ਠੀਕ ਹੋ ਜਾਊਗਾ। ਚੌਂ ਦਿਨਾਂ ਬਾਅਦ ਜਿਹੜਾ ਨਾ ਕੁੱਤਾ, ਜੋ ਮਾਲਕ ਸੀਗਾ, ਕੁੱਤਾ ਲੈਣ ਆਇਆ ਅਤੇ ਕੁੱਤਾ ਬੜਾ ਸਾਊ ਅਸੀਲ ਬਣ ਕੇ ਭੱਜ ਕੇ ਉਹਦੀ ਗੋਦੀ 'ਚ ਗਿਆ ਚਲਾ, ਉਹਨੂੰ ਲਾਡ ਕਰੇ, ਪਿਆਰ ਕਰੇ, ਉਹਦੇ ਵਾਰੀ ਸਦਕੇ ਜਾਵੇ। ਅਤੇ ਉਹ ਬੰਦੇ ਨੇ ਪੁੱਛ ਹੀ ਲਿਆ ਡਾਕਟਰ ਨੂੰ, ਡਾਕਟਰ ਸਾਹਿਬ ਤੁਸੀਂ ਕੀ ਦਵਾਈ ਦਿੱਤੀ ਆ ਇਹਨੂੰ, ਤੁਹਾਨੂੰ ਮਤਲਬ ਕਿ ਜ਼ਿਆਦਾ ਤੰਗ ਤਾਂ ਨਹੀਂ ਕੀਤਾ ਇਹਨੇ? ਅਤੇ ਡਾਕਟਰ ਕਹਿੰਦਾ ਨਹੀਂ। ਕਹਿੰਦਾ ਇਹਨੂੰ ਬਿਮਾਰੀ ਕੀ ਸੀ, ਤਕਲੀਫ ਕੀ ਸੀ? ਡਾਕਟਰ ਹੱਸ ਪਿਆ। ਡਾਕਟਰ ਹੱਸ ਪਿਆ ਅਤੇ ਹੱਸ ਕੇ ਕਹਿੰਦਾ ਕਿ ਬਈ ਸੱਜਣਾ, ਬਿਮਾਰੀ ਕੋਈ ਨਹੀਂ ਸੀ, ਇਹਨੂੰ ਲੋੜ ਤੋਂ ਜ਼ਿਆਦਾ ਆਰਾਮ ਮਿਲ ਗਿਆ ਸੀਗਾ। ਇਹ ਜਿਹੜੇ ਖਣਵਾਦੇ 'ਚੋਂ ਆਇਆ ਸੀ ਨਾ, ਕਤੀੜ ਵਾਧੇ 'ਚੋਂ ਆਇਆ ਸੀਗਾ, ਉੱਥੇ ਨਾ ਚੱਜ ਦੀ ਰੋਟੀ ਸੀ, ਨਾ ਚੱਜ ਦਾ ਰੈਣ ਬਸੇਰਾ ਸੀਗਾ, ਨਾ ਚੱਜ ਦਾ ਕੁਛ ਸੀ, ਨਾ ਚੱਜ ਦਾ ਕੁਛ ਸੀਗਾ। ਇਹ ਆਇਆ ਸੀ ਧੱਕੇ ਖਾਂਦਾ, ਠੀਕ ਆ, ਜਿਹੜਾ ਆਉਂਦਾ ਸੀ ਦਬਾ ਜਾਂਦਾ, ਜਿਹੜਾ ਆਉਂਦਾ ਦਬਕਾ ਮਾਰ ਜਾਂਦਾ ਸੀਗਾ। ਅਤੇ ਤੇਰੇ ਘਰੇ ਆ ਕੇ ਇਹਨੂੰ ਮਿਲ ਗਿਆ ਲਾਡ, ਲਾਡ ਵੀ ਮਿਲਿਆ ਲੋੜੋਂ ਵਾਧਾ। ਮੈਂ ਜੱਜਮੈਂਟ ਲਾਈ ਕਿ ਵੀ ਇਹਨੂੰ ਤਕਲੀਫ ਹੋਰ ਕੋਈ ਨਹੀਂ, ਇਹਨੂੰ ਹ ਜਿਹੜੀ ਨਾ ਹੱਡ ਹਰਾਮੀ, ਇਹਨੂੰ ਜਿਹੜੀ ਭਲਾਈ ਆ ਤੇਰੀ ਤੇਰੀ ਜਿਹੜੀ ਆ ਨੇਕੀ ਆ, ਉਹ ਇਹਨੂੰ ਪਚੀ ਨਹੀਂ। ਤਾਂ ਮੈਂ ਤਾਂ ਕੁਛ ਨਹੀਂ ਕੀਤਾ ਅਤੇ ਇਹਦੇ ਜਿਹੜਾ ਚਾਰ ਦਿਨ ਉਹੀ ਹਾਲ 'ਚ ਰੱਖਿਆ ਜਿਸ ਹਾਲ 'ਚੋਂ ਇਹ ਆਇਆ ਸੀ। ਮੈਂ ਪਤਾ ਕਰ ਲਿਆ ਸੀਗਾ ਵੀ ਕਿੱਥੋਂ ਲੈ ਕੇ ਆਏ, ਕਿਵੇਂ ਦਾ ਹਿਸਾਬ ਸੀ ਪਹਿਲਾਂ ਜਦੋਂ ਇਹ ਲੈ ਕੇ ਆਏ ਹੋ। ਅਤੇ ਹੁਣ ਕਹਿੰਦਾ ਇਹਨੂੰ ਲਾਡ ਜਿਹੜਾ ਹਿਸਾਬ ਨਾਲ ਰੱਖਿਆ ਜੇ, ਲੋੜ ਤੋਂ ਹਿਸਾਬ ਵੱਧ ਲਾਡ ਨਾ ਕਰਿਆ ਜੇ ਅਤੇ ਇਹਨਾਂ ਨੂੰ ਹਿਸਾਬ 'ਚ ਰੱਖਿਆ ਜੇ ਮਾੜਾ ਜਿਹਾ ਆਪਦੇ। ਅਤੇ ਉਹ ਜਿਹੜਾ ਬੰਦਾ ਸੀਗਾ ਕੁੱਤੇ ਦਾ ਮਾਲਕ, ਉਹ ਕਹਿੰਦਾ ਜੀ ਸ਼ੁਕਰੀਆ, thank you.